Hai potuto venire alla festa? Hai potuto venire alla festa? ਕੀ ਤੁਸੀਂ ਪਾਰਟੀ ਵਿੱਚ ਆ ਸਕੇ ਜਾਂ ਤੁਸੀਂ ਪਾਰਟੀ ਵਿੱਚ ਆ ਸਕਦੇ ਸੀ? ਦੋਨਾਂ ਸੈਂਸਸ ਦੇ ਵਿੱਚ ਇਸ ਫਰੇਜ਼ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਹੈਗਾ ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਸਿੱਖਾਂਗੇ ਜੋ ਹੈਗਾ modali verbiਆਂ ਦਾ passato। Ho voluto chiamarti, ਮੈਂ ਤੁਹਾਨੂੰ ਫੋਨ ਕਰਨਾ ਚਾਹੁੰਦਾ ਸੀ, ma non ho trovato il numero, ਪਰ ਮੈਨੂੰ ਤੁਹਾਡਾ ਨੰਬਰ ਨਹੀਂ ਮਿਲਿਆ। Voluto ਚਾਹੁੰਦਾ ਸੀ, chiamarti ਤੁਹਾਨੂੰ ਫੋਨ ਕਰਨਾ, non ho trovato ਮੈਨੂੰ ਨਹੀਂ ਮਿਲਿਆ, il numero number. Siamo dovuti rimanere in casa a causa della pioggia. ਮੀਂਹ ਕਾਰਨ ਸਾਨੂੰ ਘਰ ਦੇ ਅੰਦਰ ਹੀ ਰਹਿਣਾ ਪਿਆ। Siamo dovuti rimanere ਦਾ ਮਤਲਬ ਹੈ ਸਾਨੂੰ ਰਹਿਣਾ ਪਿਆ ਘਰ ਦੇ ਅੰਦਰ ਹੀ। Hai potuto trovare il libro che cercavi? Hai potuto trovare il libro, ਕੀ ਤੁਸੀਂ ਉਸ ਕਿਤਾਬ ਨੂੰ ਲੱਭ ਸਕੇ ਜਿਹੜੀ ਤੁਸੀਂ ਲੱਭਦੇ ਸੀ? Che cercavi। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਨੇ। ਜੇ ਵੀਡੀਓ ਪਸੰਦ ਆਉਂਦੀਆਂ ਨੇ ਮੇਰੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Hai voluto provare quel ristorante? Hai voluto provare quel ristorante? ਕੀ ਤੁਸੀਂ ਉਸ ਰੈਸਟੋਰੈਂਟ ਨੂੰ ਅਜਮਾਉਣਾ ਚਾਹੁੰਦੇ ਸੀ, ਉੱਥੇ ਟਰਾਈ ਕਰਨਾ ਚਾਹੁੰਦੇ ਸੀ ਉੱਥੇ ਦਾ ਫੂਡ? Hai voluto ਮਤਲਬ ਤੁਸੀਂ ਚਾਹੁੰਦੇ ਸੀ। Hai dovuto prendere una decisione difficile. ਤੁਹਾਨੂੰ ਇੱਕ ਔਖਾ ਫੈਸਲਾ ਲੈਣਾ ਪਿਆ ਜਾਂ ਲੈਣਾ ਪਿਆ ਸੀ। ਦੋਨਾਂ ਸੈਂਸਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਇੱਕ ਚਾਹੀਦਾ ਦੀ ਸੈਂਸ ਦੇ ਵਿੱਚ ਵੀ dovere verb use ਕੀਤੀ ਜਾਂਦੀ ਹੈ, ਤਾਂ ਇਹਦਾ ਮਤਲਬ ਇਹ ਵੀ ਬਣ ਸਕਦਾ ਕਿ ਤੁਹਾਨੂੰ ਲੈਣਾ ਚਾਹੀਦਾ ਸੀ। Abbiamo dovuto cambiare i piani all'ultimo momento. ਸਾਨੂੰ ਆਖਰੀ ਸਮੇਂ 'ਤੇ ਆਪਣੀਆਂ ਯੋਜਨਾਵਾਂ ਯਾਨੀ ਕਿ ਪਲਾਨ ਬਦਲਣੇ ਪਏ ਜਾਂ ਸਾਨੂੰ ਬਦਲਣੇ ਚਾਹੀਦੇ ਸੀ। ਦੋਨਾਂ ਸੈਂਸਿਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। Abbiamo potuto visitare molti posti. ਅਸੀਂ ਬਹੁਤ ਸਾਰੀਆਂ ਥਾਵਾਂ 'ਤੇ ਜਾ ਸਕਦੇ ਸੀ। Potuto visitare ਜਾ ਸਕਦੇ ਸੀ, molti posti ਭਾਵ ਬਹੁਤ ਸਾਰੀਆਂ ਜਗ੍ਹਾਵਾਂ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆ ਰਹੀ ਆ। Ho voluto visitare il museo ma era chiuso. ਮੈਂ ਮਤਲਬ ਮਿਊਜ਼ੀਅਮ ਆ ਜਿਹੜਾ, ਅਜਾਇਬ ਘਰ ਆ, ਉਹ ਦੇਖਣਾ ਚਾਹੁੰਦਾ ਸੀ ਪਰ ਉਹ ਬੰਦ ਸੀ। Ma era chiuso.
ਜੇ ਬੰਦ ਹੈ ਤਾਂ è chiuso ਬੋਲਿਆ ਜਾਂਦਾ, ਬੰਦ ਸੀ ਕਹਿਣਾ ਚਾਹੁੰਦੇ ਹੋ ਤਾਂ era chiuso ਬੋਲੋਗੇ। Hai potuto vedere il tramonto più bello della tua vita? Hai potuto vedere il tramonto più bello della tua vita? ਤੁਸੀਂ ਆਪਣੀ ਜ਼ਿੰਦਗੀ ਦਾ ਸਭ ਤੋਂ ਸੁੰਦਰ ਸੂਰਜ ਡੁੱਬਣ ਦਾ ਆਨੰਦ ਮਾਣ ਸਕੇ ਜਾਂ ਤੁਸੀਂ ਕਦੇ ਦੇਖ ਸਕੇ ਹੋ ਕਿ ਜਦੋਂ ਸੂਰਜ ਛਿਪਦਾ ਤਾਂ ਕਿੱਦਾਂ ਦਾ ਲੱਗਦਾ। Abbiamo dovuto adattarci a una nuova vita all'esterno. Abbiamo dovuto adattarci a una nuova vita all'esterno. ਸਾਨੂੰ ਵਿਦੇਸ਼ ਵਿੱਚ, all'esterno ਦਾ ਮਤਲਬ ਹੁੰਦਾ ਵਿਦੇਸ਼ ਵਿੱਚ, ਸਾਨੂੰ ਨਵੀਂ ਜ਼ਿੰਦਗੀ ਨੂੰ ਅਪਣਾਉਣਾ ਪਿਆ। Ho voluto condividere la mia passione per la fotografia. ਮੈਂ ਫੋਟੋਗ੍ਰਾਫੀ ਲਈ ਆਪਣਾ ਜਨੂੰਨ ਸਾਂਝਾ ਕਰਨਾ ਚਾਹੁੰਦਾ ਸੀ। Voluto condividere ਦਾ ਮਤਲਬ ਸ਼ੇਅਰ ਕਰਨਾ ਚਾਹੁੰਦਾ ਸੀਗਾ ਮੈਂ ਆਪਣਾ ਪੈਸ਼ਨ ਫੋਟੋਗ੍ਰਾਫੀ ਵਾਸਤੇ। Ho potuto mangiare la colazione, ma non l'ho mangiata io. ਮੈਂ ਨਾਸ਼ਤਾ ਕਰ ਸਕਦਾ ਸੀ, potuto mangiare ਮਤਲਬ ਮੈਂ ਖਾ ਸਕਦਾ ਸੀ, ਪਰ ਮੈਂ ਨਹੀਂ ਖਾਧਾ, ਪਰ ਮੈਂ ਇਸਨੂੰ ਨਹੀਂ ਖਾਧਾ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Ho dovuto presentare la domanda, ਮੈਂ ਅਰਜ਼ੀ ਦੇਣੀ ਚਾਹੁੰਦਾ ਸੀ, ma l'ho dimenticata, ਪਰ ਮੈਂ ਭੁੱਲ ਗਿਆ। Dimenticata vuol dire ਮੈਂ ਭੁੱਲ ਗਿਆ। ਨੈਕਸਟ ਵਾਕ ਦੇਖਦੇ ਹਾਂ ਜੀ। Ho dovuto rinnovare la mia patente, ma non ho trovato il tempo. ਮੈਂ ਆਪਣਾ ਲਾਇਸੈਂਸ ਰੀਨਿਊ ਕਰਨਾ ਚਾਹੁੰਦਾ ਸੀ, ਪਰ ਮੇਰੇ ਕੋਲ ਟਾਈਮ ਨਹੀਂ ਸੀ ਜਾਂ ਮੈਨੂੰ ਸਮਾਂ ਨਹੀਂ ਮਿਲਿਆ। Ho dovuto rinnovare ਮਤਲਬ ਰੀਨਿਊ ਕਰਨਾ ਚਾਹੁੰਦਾ ਸੀ। Non ho potuto richiedere la residenza, quindi adesso non è possibile presentare la domanda per la cittadinanza. ਮੈਂ ਰਿਹਾਇਸ਼ ਲਈ ਅਰਜ਼ੀ ਨਹੀਂ ਦੇ ਸਕਿਆ, ਭਾਵ ਮੈਂ ਰੈਜ਼ੀਡੈਂਸਾ ਨਹੀਂ ਅਪਲਾਈ ਕੀਤਾ, ਇਸ ਕਰਕੇ ਹੁਣ ਮੈਂ ਸਿਟੀਜ਼ਨਸ਼ਿਪ ਲੈਣ ਲਈ ਅਰਜ਼ੀ ਦੇਣਾ ਮੇਰੇ ਲਈ ਸੰਭਵ ਨਹੀਂ ਆ। Sono voluto andare alla banca per parlare con il direttore. ਮੈਂ ਜਾਣਾ ਚਾਹੁੰਦਾ ਸੀ ਬੈਂਕ ਗੱਲ ਕਰਨ ਦੇ ਲਈ ਮੈਨੇਜਰ ਦੇ ਨਾਲ। Con il direttore ਭਾਵ ਬੈਂਕ ਦੇ ਮੈਨੇਜਰ ਦੇ ਨਾਲ ਮੈਂ ਗੱਲ ਕਰਨ ਲਈ ਜਾਣਾ ਚਾਹੁੰਦਾ ਸੀ। Ho dovuto firmare dei documenti importanti. ਮੈਨੂੰ ਕੁਝ ਜ਼ਰੂਰੀ ਦਸਤਾਵੇਜ਼ਾਂ 'ਤੇ ਆਪਣੇ ਸਾਈਨ ਕਰਨੇ ਪਏ ਜਾਂ ਕਰਨੇ ਚਾਹੀਦੇ ਸੀ। Dovuto firmare ਕਰਨੇ ਪਏ ਵੀ ਦੀ ਸੈਂਸ 'ਚ ਵੀ ਵਰਤਿਆ ਜਾ ਸਕਦਾ ਅਤੇ ਕਰਨੇ ਚਾਹੀਦੀ ਦੀ ਸੈਂਸ ਦੇ ਵਿੱਚ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। Ho potuto aprire un conto corrente. ਮੈਂ ਇੱਕ ਮਤਲਬ ਆਪਣਾ ਖਾਤਾ ਖੋਲ੍ਹ ਸਕਿਆ ਜਾਂ ਮੈਂ ਖੋਲ੍ਹ ਸਕਦਾ ਸੀ। ਇਸ ਸੈਂਸ ਦੇ ਵਿੱਚ ਵੀ ਤੁਸੀਂ ਇਹ ਵਾਕ ਦੋ ਸੈਂਸਿਸ ਦੇ ਵਿੱਚ ਯੂਜ਼ ਕਰ ਸਕਦੇ ਹੋ। Ho dovuto andare in banca per prelevare dei soldi। ਮੈਨੂੰ ਕੁਝ ਪੈਸੇ ਕਢਵਾਉਣ ਦੇ ਲਈ ਬੈਂਕ ਜਾਣਾ ਪਿਆ ਜਾਂ ਮੈਨੂੰ ਬੈਂਕ ਜਾਣਾ ਚਾਹੀਦਾ ਸੀ। ਨੈਕਸਟ ਦੇਖਦੇ ਹਾਂ ਜੀ। Ho dovuto mungere le mucche al mattino। Ho dovuto mungere le mucche al mattino, ਮਤਲਬ ਮੈਨੂੰ ਸਵੇਰੇ ਗਾਵਾਂ ਚੋਣੀਆਂ ਪੈਂਦੀਆਂ ਹਨ ਜਾਂ ਮੈਨੂੰ ਚੋਣੀਆਂ ਪਈਆਂ ਜਾਂ ਮੈਨੂੰ ਚੋਣੀਆਂ ਚਾਹੀਦੀਆਂ ਸੀ। ਦੋਨੋਂ ਸੈਂਸਿਸ ਵਿੱਚ ਇਸ ਫਰਾਜ਼ੇ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। Ho dovuto pulire la stalla dopo il lavoro। ਮੈਨੂੰ ਕੰਮ ਤੋਂ ਬਾਅਦ ਸਟਾਲਾ ਹੈ ਜਿਹੜਾ ਉਹ, ਜਾਣੀ ਕਿ ਤਬੇਲਾ ਸਾਫ਼ ਕਰਨਾ ਪਿਆ। ਨੈਕਸਟ ਵਾਕ ਦੇਖਦੇ ਹਾਂ ਜੀ। Sono voluto andare in stalla per controllare la salute delle mucche। ਮੈਂ ਗਾਵਾਂ ਦੀ ਸਿਹਤ ਦੀ ਜਾਂਚ ਕਰਨ ਲਈ ਬਾੜੇ ਵਿੱਚ ਜਾਣਾ ਚਾਹੁੰਦਾ ਸੀ, ਜਾਣੀ ਕਿ ਸਤਾਲੇ ਵਿੱਚ ਜਾਣਾ ਚਾਹੁੰਦਾ ਸੀ। Voluto andare, ਜਾਣਾ ਚਾਹੁੰਦਾ ਸੀ। Controllare ਦਾ ਭਾਵ ਹੁੰਦਾ ਚੈੱਕ ਕਰਨਾ, salute ਹੁੰਦੀ ਹੈ ਸਿਹਤ, delle mucche ਗਾਵਾਂ ਦੀ। Sono voluto andare in farmacia per chiedere consiglio al farmacista। ਮੈਂ ਸਲਾਹ ਲੈਣ ਲਈ ਜਾਣਾ ਚਾਹੁੰਦਾ ਸੀਗਾ ਫਾਰਮਾਸੀਆ ਦੇ ਵਿੱਚ, ਫਾਰਮੇਸੀ ਦੇ ਵਿੱਚ। Consiglio ਦਾ ਭਾਵ ਹੁੰਦਾ ਸਲਾਹ, ਜਾਣਾ ਚਾਹੁੰਦਾ ਸੀ। Ho dovuto controllare la scadenza dei farmaci। Ho dovuto controllare, ਮੈਂ ਕਰਨਾ ਚਾਹੁੰਦਾ ਸੀ, la scadenza check ਕਰਨੀ ਚਾਹੁੰਦਾ ਸੀ, dei farmaci ਦਾ ਮਤਲਬ ਹੁੰਦਾ ਦਵਾਈਆਂ, farmaci ਹੁੰਦੀਆਂ, farmaco ਹੁੰਦਾ ਦਵਾਈ, ਇੱਕ ਦਵਾਈ, farmaci ਇੱਕ ਤੋਂ ਜ਼ਿਆਦਾ। Ho dovuto comprare delle medicine per il raffreddore। Ho dovuto comprare delle medicine per il raffreddore। Raffreddore ਹੁੰਦਾ ਜ਼ੁਕਾਮ ਦੀ ਦਵਾਈ ਲੈਣ ਲਈ ਮੈਨੂੰ ਮਤਲਬ ਲੈਣੀ ਪਈ। Dovuto comprare, ਮੈਨੂੰ ਲੈਣੀ ਪਈ। Ho dovuto spedire una lettera importante। ਮੈਨੂੰ ਇੱਕ ਜ਼ਰੂਰੀ ਪੱਤਰ ਭੇਜਣਾ ਪਿਆ। Dovuto spedire, ਇਹਦਾ ਦੋ ਮਤਲਬ ਨਿਕਲ ਸਕਦੇ ਆ, ਇੱਕ ਭੇਜਣਾ ਪਿਆ, ਇੱਕ ਹੁੰਦਾ ਭੇਜਣਾ ਚਾਹੀਦਾ ਸੀ। Ho dovuto spedire una lettera importante। Ho voluto chiedere informazioni sui servizi di spedizione। ਮੈਨੂੰ ਸ਼ਿਪਿੰਗ ਸੇਵਾਵਾਂ ਬਾਰੇ ਪੁੱਛਣਾ ਚਾਹੁੰਦਾ ਸੀ ਮੈਂ। Voluto chiedere ਦਾ ਮਤਲਬ ਮੈਂ ਚਾਹੁੰਦਾ ਸੀ।
ਪੁੱਛਣਾ। Sono voluto andare in posta per comprare dei francobolli. ਮੈਂ ਕੁਝ ਡਾਕ ਟਿਕਟਾਂ ਖਰੀਦਣ ਦੇ ਲਈ ਡਾਕਘਰ ਜਾਣਾ ਚਾਹੁੰਦਾ ਸੀ। Voluto andare ਮਤਲਬ ਮੈਂ ਚਾਹੁੰਦਾ ਸੀ, in posta। Next ਦੇਖਦੇ ਹਾਂ ਜੀ, Ho dovuto aspettare in fila per inviare il pacco. Dovuto aspettare ਦਾ ਮਤਲਬ ਹੈ ਕਿ ਮੈਨੂੰ ਇੰਤਜ਼ਾਰ ਕਰਨਾ ਪਿਆ ਜਾਂ ਮੈਨੂੰ ਇੰਤਜ਼ਾਰ ਕਰਨਾ ਚਾਹੀਦਾ ਸੀ ਲਾਈਨ ਦੇ ਵਿੱਚ ਪੈਕੇਜ ਭੇਜਣ ਦੇ ਲਈ।